ਅੱਗੇ ਤੁਸੀਂ ਇੱਕ ਗੱਲ ਸੁਣੀ ਹੋਊਗੀ ਕਿ ਲੋੜ ਕਾਢ ਦੀ ਮਾਂ ਏ, ਪਰ ਅੱਜ ਉਲਟਾ ਹੋਇਆ ਪਿਆ। ਅੱਜ ਲੋਕਾਂ ਦੀਆਂ ਕਾਢਾਂ ਤੁਹਾਡੀ ਲੋੜ ਬਣੀਆਂ ਪਈਆਂ ਨੇ। ਕਿਸੇ ਨੇ ਕਿਸੇ ਚੀਜ਼ ਦੀ ਕਾਢ ਕੱਢੀ ਆ, ਤੁਹਾਡਾ ਡੋਪਾਮੀਨ ਹੁਣ ਹਿੱਟ ਹੁੰਦਾ, ਤੁਸੀਂ ਉਹੀ ਸਕਰੋਲਿੰਗ ਕਰਦੇ ਹੋ। ਇਨਸਾਨ ਦੀ ਕਾਢ ਆ, ਪਰ ਤੁਸੀਂ ਉਹਦੇ ਕੰਟਰੋਲ 'ਚੋਂ। ਲੋਕਾਂ ਨੇ ਐਦਾਂ ਦੇ ਕੰਬੀਨੇਸ਼ਨ ਕਰਕੇ, ਮਿਕਸਚਰ ਕਰਕੇ ਐਦਾਂ ਦੇ ਖਾਣੇ ਬਣਾ ਲਏ, ਐਦਾਂ ਦੇ ਸਾਲਟ ਕਰਤੇ, ਉਹ ਤੁਹਾਨੂੰ ਕਰੇਵ ਕਰਾਉਂਦੇ ਨੇ। ਤੁਸੀਂ ਖਾਂਦੇ ਹੋ, ਉਸ ਤੋਂ ਬਾਅਦ ਹੋਰ ਕਰੇਵਿੰਗ ਹੁੰਦੀ ਆ, ਮਤਲਬ ਉਹਨਾਂ ਦੀ ਕਾਢ ਤੇ ਤੁਹਾਡੀ ਬਣ ਗਈ ਲੋੜ। ਹੁਣ ਜਿੰਨੀਆਂ ਵੀ ਦੁਨੀਆ ਤੇ ਚੀਜ਼ਾਂ ਨੇ ਜਿਨ੍ਹਾਂ ਦੇ ਤੁਸੀਂ ਐਡਿਕਟਿਵ ਹੋ, ਤਾਂ ਮਤਲਬ ਤੁਸੀਂ ਉਹਨਾਂ ਦੇ ਕਾਬੂ 'ਚ ਹੋ। ਤੁਹਾਡਾ ਬ੍ਰੇਨ ਤਾਂ ਕਾਬੂ 'ਚ ਹੈਗਾ ਹੀ ਆ, ਤੇ ਤੁਹਾਡਾ ਢਿੱਡ ਵੀ, ਤੁਹਾਡਾ ਟੇਸਟ ਵੀ ਉਹਨਾਂ ਦੇ ਕਾਬੂ 'ਚ ਆ। ਇਹ ਤੋਂ ਬਚ ਸਕਦੇ ਆ ਜੇ ਤੁਹਾਨੂੰ ਅਵੇਅਰਨੈਸ ਆ, ਪਰ ਅਵੇਅਰਨੈਸ ਦੇ ਵੀ ਵਿੱਚ ਇੱਕ ਹੋਰ ਤਕੜੀ ਚੀਜ਼ ਆ, ਐਕਸ਼ਨ। ਕਿਉਂਕਿ ਅਵੇਅਰਨੈਸ ਹਰ ਇੱਕ ਨੂੰ ਪਤਾ ਹੀ ਆ ਕਿ ਯਾਰ ਆਹ ਚੀਜ਼ ਮਾੜੀ ਆ, ਫਿਰ ਕਿਉਂ ਫਸਦੇ ਆ? ਕਿਉਂਕਿ ਐਕਸ਼ਨ ਗਲਤ ਨੇ। ਕਹਿੰਦੇ ਨੇ ਮਨ ਜੀਤੇ ਜਗ ਜੀਤ। ਮਨ ਹੁਣ ਤੁਹਾਡਾ ਕੀ ਕਰੂਗਾ? ਉਹ ਤੇ ਫਰਾਈਆਂ ਪਿੱਛੇ ਨੂੰ ਭੱਜਦਾ, ਤਾਂ ਮਿੱਠੇ ਪਿੱਛੇ ਨੂੰ ਭੱਜਦਾ। ਕਿਉਂ? ਕਿਉਂਕਿ ਪਹਿਲਾਂ ਤੁਹਾਡੇ ਐਕਸ਼ਨ ਹੀ ਗਲਤ ਨੇ। ਕਿਉਂਕਿ ਕੋਈ ਸਕਰੋਲਿੰਗ ਦੀ ਆਦਤ ਆ ਜਾਂ ਗੰਦੀਆਂ ਚੀਜ਼ਾਂ ਦੀ ਆਦਤ ਆ, ਤੁਸੀਂ ਪਹਿਲਾਂ ਆਪ ਐਕਸ਼ਨ ਕਰ ਲਏ ਨੇ, ਮੁੜ ਕੇ ਤੁਹਾਡਾ ਦਿਮਾਗ ਆ ਉਹ ਉਹਨਾਂ ਦੇ ਪਿੱਛੇ ਭੱਜਦਾ। ਐਦਾਂ ਹੀ ਖਾਣਾ ਤੁਸੀਂ ਪਹਿਲਾਂ ਆਪ ਗਲਤ ਖਾਧਾ, ਮਿੱਠੇ ਦੀ ਆਦਤ ਆਪ ਪਾਈ ਆ ਤੁਸੀਂ, ਜਾਂ ਗਲਤ ਚੀਜ਼ਾਂ ਦੀ ਆਦਤ ਆਪ ਪਾਈ ਆ, ਹੁਣ ਤੁਹਾਡੀ ਬਾਡੀ, ਤੁਹਾਡਾ ਢਿੱਡ ਤੇ ਤੁਹਾਡਾ ਬ੍ਰੇਨ ਉਹ ਚੀਜ਼ਾਂ ਨੂੰ ਫੋਲੋ ਕਰਦਾ। ਸੋ ਇਸ ਕਰਕੇ ਅਵੇਅਰਨੈਸ ਤੋਂ ਵੀ ਵਧੀਆ ਕੀ ਆ? ਐਕਸ਼ਨ। ਜਿਹੜਾ ਫਸਟ ਸਟੈਪ ਆ, ਉਹ ਸੋਚ ਸਮਝ ਕੇ ਲੈਣਾ ਕਿ ਲੋਕਾਂ ਦੀਆਂ ਕਾਢਾਂ ਤੁਹਾਡੀ ਲੋੜ ਨਾ ਕਿਤੇ ਬਣ ਜਾਣ। ਜੇ ਤੁਸੀਂ ਆਪਣੇ ਆਪ ਦੇ ਪ੍ਰਧਾਨ ਆਪ ਬਣਨਾ ਨਾ, ਤਾਂ ਐਕਸ਼ਨ ਤੇ ਜ਼ੋਰ ਦਿਓ।